ਇਹਦੇ ਵੱਲ ਵੇ ਕੀ ਹਾਲ ਹੋਇਆ ਉਹਦਾ ਹੈ। ਤੂੰ ਇਹ ਕੰਮ ਕੀਤਾ ਕਿਉਂ? ਆ ਘਰ ਵਾਸਤੇ ਕਿ ਜਾਂ ਪੈਲੀ ਵਾਸਤੇ?
ਉਹ ਮੈਂ ਤੇ ਕਹਿਣ ਡਿਆ ਬਾਰ-ਬਾਰ ਵੀ ਨਹੀਂ ਕੀਤਾ।
ਤੂੰ ਗੱਲ ਸੁਣ। ਮੰਨ ਲਾ ਜੇ ਵੀ ਜੇ ਪੈਸੇ ਦੀ ਗੱਲ ਹੈ, ਲਿਆ ਜਿੰਨੇ ਚਾਹੀਦੇ ਮੈਂ ਦਿੰਦਾ ਤੈਨੂੰ। ਜੋਤ, ਇੱਕ ਮਿੰਟ ਆ, ਆਓ ਜਰਾ ਬਾਹਰ ਸਰ ਜਾ।
ਹਾਂਜੀ।
ਆਵਾਜ਼ ਕੱਲ ਹੀ ਮਾਰੀ ਆ?
ਇੱਕ ਮਿੰਟ ਜੀ, ਜੋਬਨ ਭਾਜੀ।
ਜੋਬਨ।
ਜੋਬਨ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਤੂੰ?
ਹਾਂਜੀ ਵੀ ਮੈਂ ਠੀਕ ਠਾਕ ਜੀ।
ਮੈਂ ਤੇ ਠੀਕ ਆ, ਤੂੰ ਠੀਕ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ?
ਪੁੱਤ, ਭਾਜੀ ਹੁਣੀ ਕੀ ਦੱਸਣ ਡਏ ਆ ਵੀ ਲਵਲੀ ਨੇ ਤੇਰੇ ਨਾਲ ਕਿਹੜਾ ਕੰਮ ਕੀਤਾ?
ਮੰਮੀ, ਸਭ ਕੁਝ ਸੱਚ ਦੱਸਣ ਦੇ ਡੈਡੀ ਹੁਣੇ, ਤੇ ਡੈਡੀ ਹੁਣਾਂ ਫੋਨ ਕਰਕੇ ਨਾ ਮੈਨੂੰ ਇੱਥੇ ਸੱਦਿਆ ਵਾ, ਤੇ ਤੁਹਾਨੂੰ ਮੈਂ ਦੱਸਣਾ ਸਾਰੀ ਸੱਚਾਈ ਕੀ ਆ। ਕੋਈ ਗੱਲ ਨਹੀਂ ਜੋਤ, ਮੈਂ ਹੁਣ ਆ ਗਿਆ ਨਾ, ਤੁਹਾਨੂੰ ਮੈਂ ਸਭ ਕੁਝ ਦੱਸਣਾ ਕੀ ਹੋਇਆ ਵਾ। ਉੱਥੇ ਆਓ, ਅੰਦਰ ਆਓ।